ਤੇ ਫਿਰ ਉਹ ਮਨੁੱਖ ਤੋਂ ਦੇਵਤਾ ਬਣ ਜਾਂਦਾ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਅਸੀਂ ਇਤਿਹਾਸ ਪੜ੍ਹਿਆ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ, ਜਦੋਂ ਆਏ ਨੇ ਸ਼ਰਨ ਦੇ ਵਿੱਚ ਭਾਈ ਲਹਿਣਾ ਜੀ ਦੇ ਰੂਪ ਵਿੱਚ। ਪੁਰਾਤਨ ਸਮਿਆਂ ਦੇ ਵਿੱਚ ਸਾਧ ਸੰਗਤ ਜੀ ਜ਼ਿਆਦਾਤਰ ਉਹੀ ਕੰਮ ਕੀਤੇ ਜਾਂਦੇ ਸੀ ਜਿਹੜੇ ਪਿਤਾ ਪੁਰਖੀ ਕੰਮ ਚੱਲਦੇ ਸੀ। ਭਾਈ ਲਹਿਣਾ ਜੀ ਸਾਧ ਸੰਗਤ ਜੀ ਜਦੋਂ ਗੁਰੂ ਪਾਤਸ਼ਾਹ ਆਪਣੇ ਪਿਤਾ ਦੇ ਦੱਸੇ ਹੋਏ ਰਾਹ ਤੇ ਚੱਲਦੇ ਨੇ, ਬਿਰਤੀ ਧਾਰਮਿਕ ਹੈ ਭਾਈ ਲਹਿਣਾ ਜੀ ਦੀ, ਧਾਰਮਿਕ ਬਿਰਤੀ ਹੈ। ਜਿਸ ਤਰ੍ਹਾਂ ਉਹਨਾਂ ਦੇ ਪਿਤਾ ਜੀ ਇੱਥੇ ਜਾਂਦੇ ਨੇ ਯਾਤਰਾ ਤੇ, ਇਸੇ ਤਰ੍ਹਾਂ ਹੀ ਭਾਈ ਲਹਿਣਾ ਜੀ ਸਾਧ ਸੰਗਤ ਜੀ ਆਪ ਦੇਵੀ ਦੀ ਯਾਤਰਾ ਵਾਸਤੇ ਜਾਂਦੇ ਨੇ, ਪਰ ਸੱਚਾ ਮਾਰਗ ਨਹੀਂ ਮਿਲਿਆ। ਕਾਫੀ ਸਮਾਂ ਉਹਨਾਂ ਨੇ ਆਪਣੇ ਜੀਵਨ ਦਾ ਇਹ ਧਾਰਮਿਕ ਯਾਤਰਾਵਾਂ ਕਰਦਿਆਂ ਆਪ ਵੀ ਜਾਂਦੇ ਨੇ, ਸੰਗਤ ਨੂੰ ਵੀ ਲੈ ਕੇ ਜਾਂਦੇ ਨੇ। ਪਰ ਸਾਧ ਸੰਗਤ ਜੀ ਜਦੋਂ ਸੋਝੀ ਹੋਈ, ਪਤਾ ਚੱਲਿਆ ਕਿ ਇੱਧਰ ਜਿੱਧਰ ਅਸੀਂ ਜਾ ਰਹੇ ਹਾਂ ਇਹ ਸੱਚਾ ਮਾਰਗ ਨਹੀਂ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੋਇਆ। ਫਿਰ ਉਹਨਾਂ ਦਾ ਮਨ ਜਿਹੜਾ ਭਟਕਦਾ ਸੀ ਨਾ, ਵਾਰ-ਵਾਰ ਜਦੋਂ ਯਾਤਰਾਵਾਂ ਤੇ ਜਾਂਦੇ ਨੇ ਮਨ ਨੂੰ ਉਹ ਸ਼ਾਂਤੀ ਨਹੀਂ ਮਿਲਦੀ। ਅੰਦਰ ਪਿਆਸ ਤਾਂ ਹੈ ਪਰ ਉਹ ਸ਼ਾਂਤੀ ਨਹੀਂ ਮਿਲਦੀ, ਜਿਹੜੀ ਚੀਜ਼ ਦੀ ਭਾਲ ਹੈ ਉਹ ਪ੍ਰਾਪਤ ਨਹੀਂ ਹੋ ਰਹੀ। ਭਾਈ ਲਹਿਣਾ ਜੀ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰਦਿਆਂ ਮਨ ਟਿਕਾਉ ਵਿੱਚ ਆ ਗਿਆ, ਮਨ ਵਿੱਚ ਸਹਿਜ ਆ ਗਿਆ। ਤੇ ਫਿਰ ਸਾਧ ਸੰਗਤ ਪੂਰੇ ਗੁਰੂ ਦੀ ਸੰਗਤ ਕੀਤਿਆਂ ਭਾਈ ਲਹਿਣਾ ਜੀ ਵੀ ਪੂਰੇ ਹੋਏ ਨੇ। ਐਸਾ ਹੁਕਮ ਮੰਨਿਆ ਭਾਈ ਲਹਿਣਾ ਜੀ ਨੇ ਕਿ ਸਾਧ ਸੰਗਤ ਸਿੱਖ ਇਤਿਹਾਸ ਦੇ ਵਿੱਚ ਮਿਸਾਲ ਬਣ ਗਏ ਨੇ। ਜੇ ਹੁਕਮ ਕਿਸੇ ਦਾ ਮੰਨਿਆ ਹੋਇਆ ਵੇਖਣਾ ਹੋਵੇ ਤਾਂ ਸਭ ਤੋਂ ਵੱਧ ਭਾਈ ਲਹਿਣਾ ਜੀ ਦੀ ਪਹਿਲਾਂ ਮਿਸਾਲ ਦਿੱਤੀ ਜਾਂਦੀ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਹੁਕਮ ਮੰਨਿਆ, ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਐਸਾ ਹੁਕਮ ਕਮਾਇਆ, ਫਿਰ ਸਾਧ ਸੰਗਤ ਭਾਈ ਲਹਿਣੇ ਤੋਂ ਅੰਗਦ ਬਣ ਗਏ ਨੇ। ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣਾ ਅੰਗ ਬਣਾ ਲਿਆ।
ਤੇ ਗੁਰਤਾ ਗੱਦੀ ਮਿਲਦੀ ਹੈ। ਉਸ ਤੋਂ ਬਾਅਦ ਐਸੇ ਉਹ ਸੰਸਾਰ ਦੇ ਵਿੱਚ ਕਰਮ ਕਰਦੇ ਨੇ, ਜਿਸ ਤਰ੍ਹਾਂ ਸਤ ਸੰਗਤਾਂ ਕਾਇਮ ਕੀਤੀਆਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਖਡੂਰ ਸਾਹਿਬ ਜਾ ਕੇ ਸੰਗਤਾਂ ਕਾਇਮ ਕਰੋ, ਉੱਥੇ ਜਾ ਕੇ ਉਪਦੇਸ਼ ਕਰੋ। ਤੇ ਸਾਧ ਸੰਗਤ ਜੀ, ਕਰਤਾਰਪੁਰ ਸਾਹਿਬ ਤੋਂ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਖਡੂਰ ਸਾਹਿਬ ਆ ਜਾਂਦੇ ਨੇ, ਖਡੂਰ ਸਾਹਿਬ ਰਹਿੰਦੇ ਨੇ। ਇਹਨਾਂ ਦੇ ਸਾਧ ਸੰਗਤ ਬੱਚੇ ਨੇ ਜੋ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ, ਭਾਈ ਦਾਦੂ ਜੀ, ਭਾਈ ਦਾਸੂ ਜੀ ਤੇ ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ, ਚਾਰ ਬੱਚੇ ਨੇ। ਬੀਬੀ ਅਮਰੋ ਜੀ ਦਾ ਵਿਆਹ ਭਾਈ ਜੱਸੂ ਜੀ ਨਾਲ ਹੋਇਆ, ਜਿਹੜੇ ਸਾਧ ਸੰਗਤ ਜੀ ਬਾਬਾ ਅਮਰਦਾਸ ਜੀ ਦੇ ਭਤੀਜਾ ਲੱਗਦੇ ਨੇ। ਉਧਰ ਬਾਬਾ ਅਮਰਦਾਸ ਜੀ ਦੀ ਜਿਹੜੀ ਉਮਰ ਹੈ ਉਹ ਵੀ ਤਕਰੀਬਨ ਕਾਫੀ ਵਡੇਰੀ ਉਮਰ ਹੋ ਗਈ ਹੈ, ਪਰ ਗੁਰੂ ਦੀ ਭਾਲ ਵਿੱਚ ਫਿਰਦੇ ਨੇ। ਉਹ ਵੀ ਤੀਰਥ ਸਥਾਨ ਤੇ ਜਾਂਦੇ ਨੇ, ਯਾਤਰਾਵਾਂ ਕਰਦੇ ਨੇ, ਪਰ ਸਾਧ ਸੰਗਤ ਗੁਰੂ ਦਾ ਮਿਲਾਪ ਨਹੀਂ ਹੋਇਆ, ਗੁਰੂ ਧਾਰਨ ਨਹੀਂ ਕੀਤਾ ਅਜੇ। ਪਰ ਧਾਰਮਿਕ ਰੁਚੀ ਹੋਣ ਕਰਕੇ ਹਰ ਸਮੇਂ ਇਹੀ ਭਾਲ ਰਹਿੰਦੀ ਹੈ ਕਿ ਅੰਦਰ ਕਿਸੇ ਚੀਜ਼ ਦੀ ਤੜਫ ਹੁੰਦੀ ਹੈ ਨਾ ਜਿਸ ਤਰ੍ਹਾਂ ਬੰਦੇ ਨੂੰ, ਇਸ ਤਰ੍ਹਾਂ ਬਾਬਾ ਅਮਰਦਾਸ ਜੀ ਦਾ ਹਮੇਸ਼ਾ ਹਿਰਦਾ ਜਿਹੜਾ ਹੈ ਉਹ ਕੁਝ ਲੋਚਦਾ ਹੈ, ਪਰ ਗੁਰੂ ਨਾ ਮਿਲਣ ਕਰਕੇ ਅੰਦਰ ਦੀ ਜਿਹੜੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਭਾਵੇਂ ਹਰ ਸਾਲ ਇਤਿਹਾਸ ਵਿੱਚ ਲਿਖਿਆ ਕਿ ਛੇ ਮਹੀਨੇ ਆਪਣੀ ਕਿਰਤ ਕਮਾਈ ਨੂੰ ਕਰਦੇ ਨੇ ਤੇ ਫਿਰ ਛੇ ਮਹੀਨੇ ਉਹ ਜਾ ਕੇ ਯਾਤਰਾਵਾਂ ਕਰਦੇ ਨੇ। ਕਦੇ ਹਰਿਦੁਆਰ ਜਾਂਦੇ ਨੇ, ਕਦੇ ਵੈਸ਼ਨੋ ਮਾਤਾ ਦੀ ਜਿਹੜੀ ਚੜ੍ਹਾਈ ਚੜ੍ਹਦੇ ਨੇ। ਸਾਧ ਸੰਗਤ ਜਗ੍ਹਾ ਜਗ੍ਹਾ ਜਾ ਕੇ ਯਾਤਰਾਵਾਂ ਕੀਤੀਆਂ ਗਈਆਂ, ਦੇਵੀ ਦੇ ਦਰਸ਼ਨ ਕਰਨ ਗਏ ਨੇ, ਪਰ ਮਨ ਸ਼ਾਂਤ ਨਹੀਂ ਹੋਇਆ। ਸਤ ਸੰਗਤ ਕਰਦੇ ਨੇ, ਬੜੇ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿੰਦੇ ਨੇ। ਇੱਕ ਵਾਰ ਕੀ ਹੁੰਦਾ ਹੈ, ਉਹਨਾਂ ਨੂੰ ਇੱਕ ਬੜੇ ਜਿਹੜੇ ਜੀਵਨ ਵਾਲੇ ਪੁਰਖ ਮਿਲ ਗਏ ਨੇ, ਉਹਨਾਂ ਦੀ ਸੰਗਤ ਵਿੱਚ ਰਹਿੰਦਿਆਂ ਮਨ ਜਿਹੜਾ ਸੀ ਸ਼ਾਂਤ ਹੋਣਾ ਸ਼ੁਰੂ ਹੁੰਦਾ ਹੈ। ਕਾਫੀ ਸਮਾਂ ਇਕੱਠੇ ਰਹੇ ਨੇ ਦੋਨੋਂ। ਉਹ ਸਮਾਂ ਸਾਧ ਸੰਗਤ ਜੀ ਐਸਾ ਸਮਾਂ ਸੀ ਕਿ ਐਸੇ ਬਚਨ ਕਹੇ ਗਏ ਕਿ ਉਹ ਬਚਨ ਬਾਬਾ ਅਮਰਦਾਸ ਜੀ ਦੇ ਹਿਰਦੇ ਉੱਪਰ ਜਾ ਵੱਜੇ ਨੇ, ਸੱਟ ਵੱਜ ਗਈ। ਕਹਿੰਦੇ ਨਿਗੁਰੇ ਦੇ ਹੱਥੋਂ ਖਾ ਰਿਹਾ। ਤੇ ਬਾਣੀ ਵਿੱਚ ਵੀ ਸਾਧ ਸੰਗਤ ਜੀ ਇਹ ਕਿਹਾ ਜਾਂਦਾ ਹੈ, ਨਿਗੁਰੇ ਕਾ ਹੈ ਨਾਉ ਬੁਰਾ।
ਨਾਮ ਹੀ ਬੁਰਾ ਹੈ। ਤੇ ਅਸੀਂ ਸਾਧ ਸੰਗਤ ਜੀ ਦੇਖ ਲਈਏ ਕਿ ਜੇ ਅਸੀਂ ਆਪਣੇ ਗੁਰੂ ਨੂੰ ਧਾਰਨ ਨਹੀਂ ਕੀਤਾ, ਸਾਡੇ ਗੁਰੂ ਮਹਾਰਾਜ ਜੀ ਨੇ ਬੜਾ ਸੁਖੈਣ ਸਾਦੇ ਢੰਗ ਨਾਲ ਸੋਹਣਾ ਮਾਰਗ ਸਾਨੂੰ ਦਰਸਾਇਆ। ਗੁਰੂ ਕਲਗੀਧਰ ਪਿਤਾ ਜੀ ਨੇ ਖੰਡੇ ਦੀ ਪਾਹੁਲ ਦੇ ਕੇ ਸਿੰਘ ਸਜਾਇਆ, ਸਿੱਖ ਸਜਾਇਆ, ਤੇ ਅਸੀਂ ਸਾਧ ਸੰਗਤ ਇਸ ਮਾਰਗ ਤੇ ਚੱਲਣਾ ਸੀ, ਗੁਰੂ ਵਾਲੇ ਬਣਨਾ ਸੀ। ਸਰੂਪ ਕਰਕੇ ਅਸੀਂ ਭਾਵੇਂ ਬਾਹਰੋਂ ਸਿੱਖ ਦਿਖਦੇ ਹੋਈਏ, ਪਰ ਜਿੰਨਾ ਚਿਰ ਖੰਡੇ ਦੀ ਪਾਹੁਲ ਨਹੀਂ ਨਾ ਛਕਦੇ, ਓਨਾ ਚਿਰ ਗੁਰੂ ਵਾਲੇ ਨਹੀਂ ਬਣ ਸਕਦੇ। ਭਾਵੇਂ ਅਸੀਂ ਸਹਿਜ ਪਾਠ ਕਰਦੇ ਹੋਈਏ, ਹਰ ਰੋਜ਼ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋਈਏ, ਨਿਤਨੇਮ ਕਰਦੇ ਹੋਈਏ, ਸਤਸੰਗਤ ਕਰਦੇ ਰਹੀਏ, ਕਰਨੀ ਵੀ ਚਾਹੀਦੀ ਹੈ, ਪਰ ਸਾਧ ਸੰਗਤ ਜਿਸ ਕੇਵਲ ਸੰਗਤ ਹੀ ਕਰਦੇ ਰਹੇ ਤੇ ਅਗਲਾ ਪੈਰ ਪੁੱਟਿਆ ਹੀ ਨਹੀਂ, ਗੁਰੂ ਘਰ ਦਾਖਲਾ ਲਿਆ ਹੀ ਨਹੀਂ। ਜਿੰਨਾ ਚਿਰ ਬੱਚਾ ਸਕੂਲ ਵਿੱਚ ਦਾਖਲਾ ਨਾ ਲਵੇ, ਅੱਗੇ ਪੜ੍ਹਾਈ ਨਹੀਂ ਕਰ ਸਕਦਾ, ਡਿਗਰੀ ਪ੍ਰਾਪਤ ਨਹੀਂ ਕਰ ਸਕਦਾ, ਕੋਈ ਪਦ ਪ੍ਰਾਪਤ ਨਹੀਂ ਕਰ ਸਕਦਾ। ਇਸੇ ਤਰ੍ਹਾਂ ਹੀ ਸਿੱਖ ਨੇ ਜਿੰਨਾ ਚਿਰ ਗੁਰੂ ਦੇ ਦਿੱਤੇ ਹੋਏ ਖੰਡੇ ਬਾਟੇ ਦੀ ਪਹੁਲ ਨਹੀਂ ਛਕੀ, ਅੰਮ੍ਰਿਤ ਨਹੀਂ ਛਕਿਆ, ਫਿਰ ਅਗਲਾ ਪੈਰ ਜਿਹੜਾ ਹੈ ਰਹਿਤ ਵਿੱਚ ਰਹਿਣਾ, ਬਾਣੀ ਪੜ੍ਹਨੀ, ਸੰਗਤ ਕਰਨੀ, ਇਹ ਅਗਲੇ ਡੰਡੇ ਤੇ ਚੜ੍ਹਨ ਦੀ ਗੱਲ ਹੈ, ਅਗਲੀ ਪੌੜੀ ਚੜ੍ਹਨੀ ਹੈ। ਸਭ ਤੋਂ ਪਹਿਲਾਂ ਜਿਹੜਾ ਅਸੀਂ ਕਦਮ ਰੱਖਣਾ ਹੈ, ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣਨਾ ਹੈ। ਬਾਬਾ ਅਮਰਦਾਸ ਜੀ ਨੂੰ ਜਦੋਂ ਇਹ ਸੱਟ ਵੱਜੀ ਨਾ ਹਿਰਦੇ ਤੇ, ਨਿਗੁਰਾ ਕਿਹਾ, ਤੇ ਮਨ ਸਾਧ ਸੰਗਤ ਪਹਿਲਾਂ ਵੀ ਤੜਫ ਵਿੱਚ ਗੁਰੂ ਦੀ ਭਾਲ ਵਿੱਚ ਹੀ ਫਿਰਦਾ ਸੀ, ਤਾਂ ਹੀ ਤਾਂ ਜਗ੍ਹਾ ਜਗ੍ਹਾ ਜਾ ਕੇ ਯਾਤਰਾ ਕਰਦੇ ਸੀ ਕਿ ਕਿਤੋਂ ਕੁਝ ਪ੍ਰਾਪਤ ਹੋ ਜਾਵੇ। ਪਰ ਜਦੋਂ ਇਹ ਸੱਟ ਵੱਜਦੀ ਹੈ ਤੇ ਮਨ ਜਿਹੜਾ ਹੋਰ ਵੈਰਾਗੀ ਹੋ ਜਾਂਦਾ ਹੈ। ਫਿਰ ਮਨ ਉਦਾਸ, ਇਤਨਾ ਉਦਾਸ ਹੈ ਕਿ ਘਰ ਵਿੱਚ ਆ ਕੇ ਵੀ ਜੀ ਨਹੀਂ ਲੱਗਦਾ। ਮਨ ਜਦੋਂ ਉਚਾਟ ਹੋ ਜਾਵੇ, ਭਾਵੇਂ ਘਰ ਵਿੱਚ ਜਿੰਨੀ ਮਰਜ਼ੀ ਰੌਣਕ ਲੱਗੀ ਹੋਵੇ, ਸਾਡੇ ਅੱਗੇ ਜਿੰਨੇ ਮਰਜ਼ੀ ਪਕਵਾਨ ਬਣੇ ਹੋਣ, ਪਰ ਜਦੋਂ ਮਨ ਕਿਤੇ ਉਦਾਸ ਹੋਇਆ ਹੋਵੇ, ਕੋਈ ਸੱਟ ਵੱਜੀ ਹੋਵੇ ਨਾ ਮਨੁੱਖ ਨੂੰ, ਕੁਝ ਵੀ ਨਹੀਂ ਚੰਗਾ ਲੱਗਦਾ। ਇਸੇ ਤਰ੍ਹਾਂ ਹੀ ਬਾਬਾ ਅਮਰਦਾਸ ਜੀ ਘਰ ਆਏ ਨੇ ਤੇ ਮਾਤਾ ਜੀ ਵੀ ਪੁੱਛਦੇ ਨੇ ਕਿ ਕੀ ਕਾਰਨ ਹੈ, ਤੁਸੀਂ ਚੁੱਪ ਕਿਉਂ ਹੋ? ਤੇ ਸਾਧ ਸੰਗਤ ਕੋਈ ਜਵਾਬ ਨਹੀਂ ਹੈ। ਰਾਤ ਲੰਘਦੀ ਹੈ, ਰਾਤ ਨੂੰ ਅੱਖਾਂ ਉਨੀਂਦਰੇ ਵਿੱਚ ਨੇ, ਨੀਂਦ ਨਹੀਂ ਆ ਰਹੀ। ਜਦੋਂ ਸਵੇਰ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਜਦੋਂ ਉੱਠ ਕੇ ਬਾਹਰ ਟਹਿਲਦੇ ਨੇ, ਉਧਰੋਂ ਆਵਾਜ਼ ਆਉਂਦੀ ਹੈ, ਕੰਨਾਂ ਵਿੱਚ ਜਿਉਂ-ਜਿਉਂ ਆਵਾਜ਼ ਪੈਂਦੀ ਹੈ ਤੇ ਮਨ ਸ਼ਾਂਤ ਹੁੰਦਾ ਜਾਂਦਾ ਹੈ। ਜਿਹੜਾ ਭਟਕਦਾ ਮਨ ਸੀ, ਜਦੋਂ ਦੇ ਬਚਨ ਸੁਣੇ ਸੀ ਨਿਗੁਰੇ ਦਾ ਨਾ ਬੁਰਾ ਤੇ ਮੈਂ ਸੰਗਤ ਕੀਤੀ ਹੈ, ਐਸੇ ਸੱਟ ਵੱਜੀ ਸੀ ਮਨ ਦੇ ਉੱਪਰ, ਉਹ ਮਨ ਜਦੋਂ ਦਾ ਇਹ ਵੈਰਾਗੀ ਹੋਇਆ ਫਿਰਦਾ ਸੀ ਤੇ ਇਹ ਜਦੋਂ ਬਚਨ ਕੰਨਾਂ ਵਿੱਚ ਪੈਂਦੇ ਨੇ ਨਾ, ਮਨ ਜਿਹੜਾ ਹੈ ਟਿਕਣਾ ਸ਼ੁਰੂ ਹੋ ਜਾਂਦਾ ਹੈ। ਬਚਨ ਕੀ ਸੀ? ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ। ਇਹ ਸ਼ਬਦ ਜਦੋਂ ਕੰਨਾਂ ਵਿੱਚ ਸੁਣੇ, ਗੁਰੂ ਦੀ ਗੱਲ ਤਾਂ ਪਹਿਲਾਂ ਹੀ ਸੋਚ ਰਹੇ ਸੀ ਕਿ ਕੋਈ ਗੁਰੂ ਮਿਲ ਜਾਵੇ, ਪਰ ਪਤਾ ਕਿੱਥੋਂ ਲੱਗੇ ਕਿ ਸੱਚਾ ਗੁਰੂ ਹੈ ਕਿਹੜਾ, ਭਾਲ ਕਿਸ ਤਰ੍ਹਾਂ ਕੀਤੀ ਜਾਵੇ। ਇਹ ਸ਼ਬਦ ਸੁਣਦਿਆਂ ਸਾਰ ਉਧਰ ਨੂੰ ਚੱਲ ਪਏ ਨੇ ਜਿੱਧਰੋਂ ਆਵਾਜ਼ ਆ ਰਹੀ ਹੈ। ਉਧਰ ਬੀਬੀ ਜੀ ਸ਼ਬਦ ਪੜ੍ਹ ਰਹੇ ਨੇ, ਨਾਲ ਨਾਲ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਦੁੱਧ ਰਿੜਕ ਰਹੇ ਨੇ ਤੇ ਨਾਲ ਹੀ ਸ਼ਬਦ ਬੋਲ ਰਹੇ ਨੇ, ਕਰਨੀ ਕਾਗਦ ਮਨ ਵਸਵਾਣੀ, ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਏ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਇਹ ਬੜੇ ਹੀ ਪਿਆਰ ਵਿੱਚ, ਬੜੇ ਹੀ ਰਸ ਦੇ ਵਿੱਚ, ਬੜੀ ਸੋਹਣੀ ਲੈਅ ਦੇ ਵਿੱਚ ਬੀਬੀ ਬਾਣੀ ਪੜ੍ਹਦੀ ਤੇ ਨਾਲ ਦੁੱਧ ਰਿੜਕ ਰਹੀ ਹੈ। ਬਾਬਾ ਅਮਰਦਾਸ ਜੀ ਕੋਲ ਪੁੱਜ ਗਏ ਨੇ। ਜਿਉਂ ਹੀ ਸ਼ਬਦ ਦੀ ਸਮਾਪਤੀ ਹੁੰਦੀ ਹੈ, ਬਾਬਾ ਜੀ ਨੇ ਕਿਹਾ, ਬੱਚੀ ਦੁਬਾਰਾ ਸ਼ਬਦ ਬੋਲੋ, ਬੜਾ ਆਨੰਦ ਆਇਆ ਸੁਣ ਕੇ। ਤੇ ਬੀਬੀ ਅਮਰੋ ਜੀ ਸਾਧ ਸੰਗਤ ਇਹਨਾਂ ਦੇ ਰਿਸ਼ਤੇ ਦੇ ਵਿੱਚ ਸਹੁਰਾ ਸਾਹਿਬ ਲੱਗਦੇ ਨੇ, ਸਹੁਰੇ ਦਾ ਭਰਾ, ਤੇ ਸਤਿਕਾਰ ਬਹੁਤ ਹੈ। ਬੀਬੀ ਜੀ ਖੜੇ ਹੋ ਗਏ ਨੇ, ਬੀਬੀ ਅਮਰੋ ਜੀ, ਤੇ ਆ ਕੇ ਸਾਧ ਸੰਗਤ ਉਹਨਾਂ ਦਾ ਸਤਿਕਾਰ ਕੀਤਾ। ਤੇ ਜਦੋਂ ਪੁੱਛਿਆ ਕਿ ਸ਼ਬਦ ਇਹ ਕਿਸ ਦੇ ਸ਼ਬਦ ਸੀ ਜੋ ਤੂੰ ਪੜ੍ਹ ਰਹੀ ਹੈ, ਮੈਨੂੰ ਦੁਬਾਰਾ ਸੁਣਾਇਆ ਜਾਵੇ। ਬੀਬੀ ਜੀ ਨੇ ਸ਼ਬਦ ਸੁਣਾਇਆ, ਮਨ ਬੜਾ ਸ਼ਾਂਤ ਹੋਇਆ। ਉਹਨਾਂ ਨੇ ਦੱਸਿਆ ਕਿ ਇਹ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਜਿਨ੍ਹਾਂ ਦੇ ਸਥਾਨ ਦੇ ਉੱਪਰ ਅੱਜ ਕੱਲ੍ਹ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਵਿਰਾਜਮਾਨ ਨੇ। ਤੇ ਸਾਧ ਸੰਗਤ ਉਸੇ ਸਮੇਂ ਕਿਹਾ ਕਿ ਮੈਨੂੰ ਹੁਣੇ ਲੈ ਕੇ ਚੱਲੋ, ਗੁਰੂ ਜੀ ਦੇ ਦਰਸ਼ਨ ਕਰਾਓ। ਬੀਬੀ ਜੀ ਨੇ ਕਿਹਾ, ਕਹਿੰਦੇ ਮੇਰੇ ਪਿਤਾ ਜੀ ਦਾ ਹੁਕਮ ਹੈ ਕਿ ਤੁਸੀਂ ਸਾਨੂੰ ਬਿਨਾਂ ਪੁੱਛੇ ਸਹੁਰੇ ਘਰ ਤੋਂ ਇੱਥੇ ਨਹੀਂ ਆਉਣਾ। ਉਹ ਸਮਾਂ ਬੜਾ ਭਲਾ ਸਮਾਂ ਸੀ ਸਾਧ ਸੰਗਤ ਜੀ। ਅੱਜ ਦੇ ਸਮੇਂ ਤੇ ਉਹਨਾਂ ਸਮਿਆਂ ਦਾ ਬਹੁਤ ਫਰਕ ਹੈ। ਹੁਣ ਦਾ ਸਮਾਂ ਜੋ ਹੈ, ਇਸ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਾ ਵੱਡਿਆਂ ਦਾ ਨਾ ਛੋਟਿਆਂ ਦਾ ਸਤਿਕਾਰ ਨਹੀਂ ਹੈ। ਉਸ ਸਮੇਂ ਵਿੱਚ ਜੋ ਬਚਨ ਮਾਤਾ ਪਿਤਾ ਨੇ ਕਹਿ ਦਿੱਤੇ ਸੀ, ਬੱਚੀਆਂ ਉਹ ਸਿਰ ਤੋੜ ਨਿਭਾਉਂਦੀਆਂ ਸੀ। ਅੱਜ ਕੱਲ੍ਹ ਤਾਂ ਸਾਡੇ ਘਰਾਂ ਦੇ ਵਿੱਚ ਦੇਖਿਆ ਜਾਂਦਾ ਹੈ, ਬਹੁਤਾਤ ਵਿੱਚ ਬੱਚੀ ਕੋਈ ਛੇ ਕੁ ਮਹੀਨੇ ਜਾਂ ਸਾਲ ਦੋ ਸਾਲ ਸਹੁਰੇ ਘਰ ਰਹਿੰਦੀ ਆ, ਉਸ ਤੋਂ ਬਾਅਦ ਆਪਣੇ ਪੇਕੇ ਆ ਕੇ ਬੈਠ ਜਾਂਦੀ ਹੈ।
ਇਹ ਸਿੱਖਿਆ ਕਿਤੇ ਨਾ ਕਿਤੇ ਸਾਧ ਸੰਗਤ ਮਾਵਾਂ ਦੀ ਘਾਟ ਹੈ, ਕਮੀ ਹੈ ਸਾਡੇ ਵਿੱਚ, ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਇਹ ਗੁਣ ਨਹੀਂ ਸਿਖਾਉਂਦੀਆਂ ਕਿ ਕਿਸ ਤਰ੍ਹਾਂ ਬਚਨ ਮੰਨਣੇ ਨੇ। ਮਾਤਾ ਖੀਵੀ ਜੀ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਬੱਚਿਆਂ ਦੀ ਪਾਲਣਾ ਪੋਸ਼ਣਾ ਕੀਤੀ ਹੈ। ਤੇ ਬੀਬੀ ਅਮਰੋ ਜੀ ਸਾਧ ਸੰਗਤ ਕਹਿੰਦੇ ਨੇ, ਕਹਿੰਦੇ ਪਿਤਾ ਜੀ ਮੈਂ ਆਪਣੇ ਪਿਤਾ ਜੀ ਤੋਂ ਪਹਿਲਾਂ ਪੁੱਛਾ ਪੁੱਛ ਕੇ ਫਿਰ ਅਸੀਂ ਉੱਥੇ ਜਾ ਸਕਦੇ ਹਾਂ। ਕਹਿੰਦੇ ਨਹੀਂ, ਤੁਸੀਂ ਸਾਨੂੰ ਨਾਲ ਲੈ ਕੇ ਦਰਸ਼ਨ ਕਰਾਉਣ ਵਾਸਤੇ ਜਾਓ, ਅਸੀਂ ਜ਼ਰੂਰ ਜਾਣਾ ਹੈ ਦਰਸ਼ਨ, ਉਹਨਾਂ ਨੂੰ ਮਿਲਣ ਜਾਣਾ ਹੈ। ਤੇ ਸਾਧ ਸੰਗਤ ਬੀਬੀ ਜੀ ਨੇ ਗੱਲ ਮੰਨੀ, ਚਲੇ ਗਏ ਨੇ। ਉਸ ਸਮੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਆਪਣੇ ਅਸਥਾਨ ਦੇ ਉੱਪਰ ਬੈਠੇ ਨੇ ਤੇ ਬਾਬਾ ਅਮਰਦਾਸ ਜੀ ਬਾਹਰ ਖੜੇ ਹੋ ਗਏ ਨੇ। ਬੀਬੀ ਜੀ ਨੂੰ ਕਿਹਾ, ਤੁਸੀਂ ਬੱਚੇ ਜਾ ਕੇ ਪਿਤਾ ਜੀ ਨੂੰ ਪੁੱਛ ਕੇ ਆਓ ਕਿ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਕੀ ਉਹ ਮਿਲਣਗੇ? ਤੇ ਸਾਧ ਸੰਗਤ ਬੀਬੀ ਅਮਰੋ ਜੀ ਗਏ ਨੇ ਅੰਦਰ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਮਿਲੇ ਨੇ, ਨਮਸਕਾਰ ਕਰਕੇ ਪਿਤਾ ਜੀ ਨੂੰ। ਤੇ ਨਾਲ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਦੇਖਿਆ ਕਿ ਅਚਾਨਕ ਬੱਚੀ ਆਈ ਹੈ, ਕੀ ਕਾਰਨ ਹੋ ਸਕਦਾ ਹੈ? ਸਾਧ ਸੰਗਤ ਕੋਈ ਵੀ ਮਾਤਾ ਪਿਤਾ ਆਪਣੀ ਬੱਚੀ ਨੂੰ ਪੁੱਛੇਗਾ ਕਿ ਕਾਰਨ ਕੀ ਬਣਿਆ, ਇਸ ਤਰ੍ਹਾਂ ਬਿਨਾਂ ਦੱਸੇ ਬਿਨਾਂ ਕੋਈ ਇਤਲਾਹ ਦੇ ਆਉਣਾ ਕਿਸ ਤਰ੍ਹਾਂ ਹੋਇਆ? ਤੇ ਸਾਧ ਸੰਗਤ ਬੀਬੀ ਜੀ ਨੇ ਦੱਸਿਆ ਕਿ ਮੇਰੇ ਨਾਲ ਮੇਰੇ ਪਿਤਾ ਜੀ ਬਾਬਾ ਅਮਰਦਾਸ ਜੀ ਵੀ ਆਏ ਨੇ, ਉਹ ਤੁਹਾਨੂੰ ਮਿਲਣਾ ਚਾਹੁੰਦੇ ਨੇ। ਇੰਨੀ ਸੁਣਦਿਆਂ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਉੱਠ ਕੇ ਆਏ ਨੇ, ਕਿਉਂਕਿ ਕੁੜਮਾਚਾਰੀ ਦੇ ਵਿੱਚ ਅਸੀਂ ਸਾਰੇ ਹੀ ਜਾਣਦੇ ਹਾਂ ਸਾਧ ਸੰਗਤ ਜੀ ਅੱਜ ਕੱਲ੍ਹ ਵੀ ਸਤਿਕਾਰ ਕਰਦੇ ਨੇ। ਵੱਡੇ ਜਦੋਂ ਘਰ ਵਿੱਚ ਆਉਂਦੇ ਨੇ, ਬੱਚੀ ਵਾਲੇ ਮਾਤਾ ਪਿਤਾ ਬੱਚੇ ਦੇ ਮਾਤਾ ਪਿਤਾ ਦਾ ਸਤਿਕਾਰ ਕਰਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਬੜੀ ਫੁਰਤੀ ਦੇ ਨਾਲ ਬਾਹਰ ਆਏ ਨੇ ਤੇ ਸਾਧ ਸੰਗਤ ਮਿਲਣ ਦੀ ਕੋਸ਼ਿਸ਼ ਕੀਤੀ ਤੇ ਬਾਬਾ ਅਮਰਦਾਸ ਜੀ ਉਸ ਸਮੇਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਉੱਪਰ ਨਮਸਕਾਰ ਕਰ ਰਹੇ ਨੇ। ਕਹਿੰਦੇ ਨੇ ਮੈਂ ਕੁੜਮਾਚਾਰੀ ਕਰਕੇ ਨਹੀਂ ਆਇਆ, ਇੱਥੇ ਮੈਂ ਗੁਰੂ ਦੀ ਸੰਗਤ ਵਿੱਚ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ, ਮੈਨੂੰ ਆਪਣਾ ਸੇਵਕ ਬਣਾ ਲਓ। ਸਾਧ ਸੰਗਤ ਨਮਸਕਾਰ ਕਰਕੇ ਸਤ ਸੰਗਤ ਦੇ ਵਿੱਚ ਅੱਗੇ ਅੰਦਰ ਲੈ ਗਏ ਨੇ, ਸਤ ਸੰਗਤ ਕਰਦੇ ਨੇ, ਬੈਠਦੇ ਨੇ, ਸਿਮਰਨ ਕਰਦੇ ਨੇ। ਇਹ ਸੁਭਾਅ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਹਿਲਾਂ ਤੋਂ ਹੀ ਧਾਰਮਿਕ ਹੈ। ਯਾਤਰਾਵਾਂ ਕਰਦੇ ਨੇ, ਸਤ ਸੰਗਤ ਕਰਦੇ ਨੇ, ਭਾਵੇਂ ਉਹ ਕੋਈ ਵੀ ਸੰਗਤ ਹੋਵੇ।
ਸਾਧ ਸੰਗਤ ਜੀ, ਸੰਗਤ ਕਰਨ ਦਾ ਸੁਭਾਅ ਹੈ, ਸੰਗਤ ਵਿੱਚ ਬੈਠਦੇ ਨੇ। ਥੋੜੇ ਦਿਨ ਇਹ ਦੇਖਦਿਆਂ ਤੇ ਇੱਕ ਦਿਨ ਲੰਗਰ ਵਾਲੇ ਪਾਸੇ ਨੂੰ ਗਏ ਨੇ। ਉਧਰ ਮਾਤਾ ਖੀਵੀ ਜੀ ਲੰਗਰ ਵਿੱਚ ਸੇਵਾ ਕਰਦੇ ਨੇ, ਬੜੇ ਪਿਆਰ ਦੇ ਨਾਲ ਸਿੰਘ ਵੀ ਸੇਵਾ ਕਰਦੇ ਨੇ, ਮਾਤਾ ਜੀ ਵੀ ਨਾਲ ਲੱਗ ਕੇ ਸਾਰੇ ਲੰਗਰ ਦੀ ਸੇਵਾ ਸੰਭਾਲ ਹੈ ਜਿਹੜੀ ਮਾਤਾ ਖੀਵੀ ਜੀ ਆਪ ਕਰਦੇ ਨੇ। ਇਸ ਗੱਲ ਦੀ ਗਵਾਹੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਣੀ ਦਰਜ ਹੈ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਘਿਓ ਵਾਲੀ ਖੀਰ ਬਣਾਈ ਜਾਂਦੀ ਸੀ ਤੇ ਮਾਤਾ ਜੀ ਆਪਣੇ ਹੱਥਾਂ ਦੇ ਨਾਲ ਬਣਾਉਂਦੇ ਸੀ। ਬੜਾ ਹੀ ਸਵਾਦਲਾ ਲੰਗਰ ਤਿਆਰ ਕੀਤਾ ਜਾਂਦਾ ਸੀ, ਮਾਤਾ ਜੀ ਆਪਣੇ ਹੱਥੀਂ ਸੇਵਾ ਕਰਦੇ ਸੀ। ਸਾਧ ਸੰਗਤ ਬਾਬਾ ਅਮਰਦਾਸ ਜੀ ਉੱਥੇ ਗਏ ਨੇ, ਮਾਤਾ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਵੀ ਕੋਈ ਸੇਵਾ ਦਿੱਤੀ ਜਾਵੇ, ਮੈਂ ਕੋਈ ਸੇਵਾ ਕਰਾਂ। ਮਾਤਾ ਜੀ ਨੇ ਕਿਹਾ, ਇਹ ਲੰਗਰ ਦੀ ਸੇਵਾ ਜਿਹੜੀ ਹੈ ਕਠਿਨ ਹੋ ਸਕਦੀ ਹੈ, ਤੁਹਾਡੀ ਜਿਹੜੀ ਅਵਸਥਾ ਬਜ਼ੁਰਗ ਹੈ, ਤੁਸੀਂ ਹੋਰ ਕੋਈ ਸੇਵਾ ਜਿਹੜੀ ਹੈ ਉਹ ਕਰੋ। ਤੇ ਬਾਬਾ ਜੀ ਨੇ ਸਾਧ ਸੰਗਤ ਕਿਹਾ, ਨਹੀਂ, ਮੈਨੂੰ ਕੋਈ ਐਸੀ ਸੇਵਾ ਦਿਓ ਜਿਹੜੀ ਮੈਂ ਕਰ ਸਕਾਂ, ਕਿਉਂਕਿ ਮੈਂ ਪਹਿਲਾਂ ਵੀ ਇਹੋ ਜਿਹੀ ਸੇਵਾ ਕਰਦਾ ਰਿਹਾ। ਫਿਰ ਸਾਧ ਸੰਗਤ ਉਹਨਾਂ ਨੇ ਸੇਵਾ ਲਈ ਗਾਗਰ ਦੀ ਸੇਵਾ, ਜਲ ਲੈ ਕੇ ਆਉਂਦੇ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਵਾਸਤੇ ਇਸ਼ਨਾਨ ਵਾਸਤੇ, ਜਿਹੜਾ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਜੀ ਨੇ ਇਸ਼ਨਾਨ ਕਰਨਾ ਹੈ, ਉਸ ਵਾਸਤੇ ਗਾਗਰ ਭਰ ਕੇ ਜਲ ਦੇ ਲਿਆਉਣਾ। ਸਾਧ ਸੰਗਤ ਉਹ ਉਹਨਾਂ ਨੇ ਸੇਵਾ ਇਤਿਹਾਸ ਵਿੱਚ ਲਿਖਿਆ ਗਿਆ ਹੈ, ਕਹਿੰਦੇ ਗਿਆਰਾਂ ਸਾਲ ਬਾਰਾਂ ਸਾਲ ਦੇ ਲਗਭਗ ਸੇਵਾ ਕੀਤੀ ਹੈ। ਦੇਖੋ ਸੱਠ ਸਾਲ ਦੀ ਕਰੀਬ ਦੀ ਉਮਰ ਹੈ ਜਦੋਂ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਉਂਦੇ ਨੇ ਬਾਬਾ ਅਮਰਦਾਸ ਜੀ। ਇੱਥੇ ਸਰੀਰਕ ਜਿਹੜੀਆਂ ਅਸੀਂ ਕਹਿ ਦਿੰਦੇ ਆ ਨਾ ਕਿ ਬਜ਼ੁਰਗ ਹੋ ਗਿਆ, ਸਰੀਰਕ ਤੌਰ ਤੇ ਰਿਟਾਇਰ ਹੋ ਗਿਆ, ਗੁਰਬਾਣੀ ਇਹਨਾਂ ਗੱਲਾਂ ਨੂੰ ਕੰਡਮ ਕਰਦੀ ਹੈ। ਸਰੀਰ ਭਾਵੇਂ ਬੁੱਢਾ ਹੈ, ਬਜ਼ੁਰਗ ਨੇ, ਪਰ ਸਾਧ ਸੰਗਤ ਅੰਦਰ ਦਾ ਜਿਹੜਾ ਉਤਸ਼ਾਹ ਹੈ ਨਾ ਨੌਜਵਾਨਾਂ ਵਰਗੇ। ਤਾਂ ਹੀ ਤਾਂ ਕਈ ਮੀਲ ਪੈਦਲ ਜਾ ਕੇ ਤੇ ਗੁਰੂ ਪਾਤਸ਼ਾਹ ਜੀ ਦੇ ਇਸ਼ਨਾਨ ਤੋਂ ਪਹਿਲਾਂ ਜਲ ਲੈ ਕੇ ਆਉਣਾ, ਇਹ ਕੋਈ ਬਜ਼ੁਰਗ ਬੰਦਾ ਨਹੀਂ ਕਰ ਸਕਦਾ। ਇਹ ਅੰਦਰ ਦਾ ਉਤਸ਼ਾਹ ਜਿਹੜਾ ਹੁੰਦਾ ਹੈ ਨਾ, ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਹੁਕਮ ਮੰਨਿਆ, ਤੇ ਉਹਨਾਂ ਦਾ ਨਾਮ ਜਦੋਂ ਹੁਕਮ ਦੀ ਗੱਲ ਆਉਂਦੀ ਹੈ, ਅਸੀਂ ਸਭ ਤੋਂ ਪਹਿਲਾਂ ਕਹਿੰਦੇ ਹਾਂ ਕਿ ਭਾਈ ਲਹਿਣਾ ਜੀ ਨੇ ਜਿਸ ਤਰ੍ਹਾਂ ਦਾ ਹੁਕਮ ਮੰਨਿਆ, ਇਸ ਤਰ੍ਹਾਂ ਦੀ ਹੋਰ ਮਿਸਾਲ ਨਹੀਂ ਮਿਲਦੀ। ਇਸੇ ਤਰ੍ਹਾਂ ਹੀ ਜਦੋਂ ਸੇਵਾ ਦੀ ਗੱਲ ਆਉਂਦੀ ਹੈ ਤੇ ਜਿਹੜੀ ਸੇਵਾ ਬਾਬਾ ਅਮਰਦਾਸ ਜੀ ਨੇ ਕੀਤੀ ਹੈ, ਇਸ ਤਰ੍ਹਾਂ ਦੀ ਸੇਵਾ ਦੀ ਮਿਸਾਲ ਵੀ ਹੋਰ ਕਿਤੇ ਨਹੀਂ ਮਿਲਦੀ। ਅਵਸਥਾ ਵੀ ਬਜ਼ੁਰਗ ਹੈ, ਪਰ ਸਾਧ ਸੰਗਤ ਗੁਰੂ ਨਾਲ ਪਿਆਰ ਵੀ ਬੜਾ ਹੈ, ਗੁਰੂ ਨਾਲ ਮੁਹੱਬਤ ਹੈ। ਤਾਂ ਹੀ ਤਾਂ ਸਾਧ ਸੰਗਤ ਜੀ ਇਸ ਅਵਸਥਾ ਦੇ ਵਿੱਚ ਅੱਧੀ ਰਾਤ ਉੱਠ ਕੇ ਜਾਂਦੇ ਨੇ, ਬਿਆਸ ਦਰਿਆ ਤੋਂ ਗਾਗਰ ਭਰ ਕੇ ਲੈ ਕੇ ਆਉਂਦੇ ਨੇ ਤੇ ਸਾਧ ਸੰਗਤ ਗੁਰੂ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਉਂਦੇ ਨੇ। ਹਰ ਸਮੇਂ ਤਤਪਰ ਰਹਿੰਦੇ ਨੇ ਸੇਵਾ ਵਿੱਚ ਗੁਰੂ ਪਾਤਸ਼ਾਹ ਜੀ ਦੀ। ਤੇ ਸਾਧ ਸੰਗਤ ਇਹ ਸੇਵਾ ਕਰਦਿਆਂ ਕਰਦਿਆਂ ਤਕਰੀਬਨ ਗਿਆਰਾਂ ਸਾਲ ਲੰਘ ਗਏ ਨੇ। ਇੱਕ ਦਿਨ ਦਾ ਸਮਾਂ ਹੈ, ਭਾਵੇਂ ਗਿਆਰਾਂ ਸਾਲਾਂ ਵਿੱਚ ਬੜੇ ਐਸੇ ਸਮੇਂ ਆਏ ਨੇ ਕਿ ਜਦੋਂ ਬਾਰਿਸ਼, ਆਂਧੀ, ਤੂਫਾਨ ਚੱਲਦਾ ਹੋਵੇਗਾ, ਪਰ ਗੁਰੂ ਪਾਤਸ਼ਾਹ ਜੀ ਨੇ ਇੱਕ ਦਿਨ ਵੀ ਐਸਾ ਨਾਗਾ ਨਹੀਂ ਪਾਇਆ ਸੇਵਾ ਦੇ ਵਿੱਚ। ਕਿਹਾ ਜਾਂਦਾ ਹੈ ਇਤਿਹਾਸ ਵਿੱਚ, ਕਹਿੰਦੇ ਜਿਹੜੀ ਅੱਜ ਦੀ ਆਂਧੀ ਤੂਫਾਨ ਸੀ ਨਾ, ਉਹ ਕੋਈ ਕਹਿੰਦੇ ਦੇਖਣ ਨੂੰ ਮਿਲਦਾ ਕਿ ਬਾਰਾਂ ਸਾਲਾਂ 'ਚ ਅਜਿਹਾ ਕਦੇ ਤੂਫਾਨ ਹੀ ਨਹੀਂ ਆਇਆ। ਪਰ ਫਿਰ ਵੀ ਉਹ ਆਪਣੇ ਸਮੇਂ ਦੇ ਨਾਲ ਉੱਠ ਕੇ ਗਏ ਨੇ, ਗਾਗਰ ਭਰ ਕੇ ਲੈ ਕੇ ਆਏ ਨੇ। ਤੇ ਜਦੋਂ ਹਜੇ ਗੁਰੂ ਘਰ ਤੋਂ ਥੋੜੀ ਦੂਰ ਬਾਹਰ ਬਾਹਰ ਹੈ, ਉੱਥੇ ਜੁਲਾਹਿਆਂ ਦਾ ਘਰ ਹੈ ਤੇ ਉੱਥੇ ਸਾਧ ਸੰਗਤ ਪਹੁੰਚਦੇ ਨੇ, ਇੱਕਦਮ ਬਿਜਲੀ ਲਿਸ਼ਕੀ ਤੇ ਚਾਨਣ ਹੋਇਆ ਤੇ ਨਾਲ ਹੀ ਜਦੋਂ ਬਿਜਲੀ ਲਿਸ਼ਕ ਕੇ ਬੰਦ ਹੋਈ, ਉਹ ਸਾਧ ਸੰਗਤ ਇੱਕਦਮ ਅੱਖਾਂ ਦੇ ਅੱਗੇ ਹਨੇਰਾ ਆ ਗਿਆ। ਗਾਗਰ ਚੁੱਕੀ ਹੋਈ ਹੈ ਸਿਰ ਤੇ, ਅੱਗੇ ਜੁਲਾਹਿਆਂ ਦੀ ਜਿਹੜੀ ਖੱਡੀ ਹੁੰਦੀ ਹੈ ਨਾ, ਉਹਦੇ ਨਾਲ ਇੱਕ ਕਿੱਲਾ ਲੱਗਿਆ ਹੁੰਦਾ ਹੈ। ਤੇ ਸਾਧ ਸੰਗਤ ਉਸ ਕਿੱਲੇ ਦੇ ਵਿੱਚ ਪੈਰ ਅੜਕਿਆ ਤੇ ਡਿੱਗ ਗਏ ਨੇ। ਆਵਾਜ਼ ਆਈ ਥੋੜੀ ਜਿਹੀ, ਸਰੀਰ ਭਾਵੇਂ ਥੱਲੇ ਲੱਗਿਆ ਧਰਤੀ ਦੇ ਨਾਲ, ਪਰ ਸਾਧ ਸੰਗਤ ਗਾਗਰ ਬਚਾ ਕੇ ਰੱਖੀ ਹੋਈ ਹੈ। ਜਦੋਂ ਆਵਾਜ਼ ਆਉਂਦੀ ਹੈ ਤਾਂ ਸਾਧ ਸੰਗਤ ਅੰਦਰੋਂ ਜੁਲਾਹੇ ਨੇ ਬੋਲਿਆ ਕਿ ਕੌਣ ਹੈ ਇਸ ਵੇਲੇ? ਤੇ ਨਾਲ ਸਾਧ ਸੰਗਤ ਘਰ ਵਾਲੀ ਸੀ, ਉਹਨੇ ਕਿਹਾ, ਕਹਿੰਦੀ ਇਹ ਅਮਰੂ ਨਥਾਣਾ ਹੋਣਾ, ਉਹ ਹੀ ਅੱਧੀ ਰਾਤ ਨੂੰ ਤੁਰਿਆ ਫਿਰਦਾ ਹੁੰਦਾ। ਸਾਧ ਸੰਗਤ ਦੇ ਬਚਨ ਸੁਣ ਕੇ ਨਾ ਬਾਬਾ ਅਮਰਦਾਸ ਜੀ ਦਾ ਜਿਹੜਾ ਅੱਜ ਮਨ ਉਹ ਪਿਘਲ ਗਿਆ ਤੇ ਅੱਖਾਂ ਵਿੱਚ ਵੈਰਾਗ ਆ ਗਿਆ, ਕਿਉਂਕਿ ਗੁਰੂ ਦੀ ਨਿੰਦਿਆ ਨਹੀਂ ਨਾ ਸੁਣ ਸਕਦਾ। ਜਦੋਂ ਥਾਂ ਮਿਲ ਗਿਆ ਹੋਵੇ ਬੰਦੇ ਨੂੰ ਤੇ ਜੇ ਉਹਨੂੰ ਵੀ ਬੰਦਾ ਨਥਾਵਾਂ ਕਹੀ ਜਾਵੇ। ਕਹਿੰਦੇ ਮੈਨੂੰ ਕਿਹਾ ਤਾਂ ਕਿਹਾ, ਕਹਿੰਦੇ ਝੱਲੀਏ ਮੈਂ ਨਥਾਵਾਂ ਨਹੀਂ, ਹੁਣ ਤਾਂ ਮੈਂ ਗੁਰੂ ਵਾਲਾ ਹੋ ਗਿਆ।
ਉਹਦਾ ਕਹਿਣ ਦਾ ਭਾਵ ਕਿ ਹੁਣ ਤਾਂ ਮੈਂ ਗੁਰੂ ਦਾ ਸੇਵਕ ਬਣ ਗਿਆ, ਹੁਣ ਤਾਂ ਮੈਨੂੰ ਥਾਂ ਮਿਲ ਗਈ, ਪਹਿਲਾਂ ਮੈਂ ਨਿਥਾਵਾਂ ਜ਼ਰੂਰ ਸੀ। ਤੇ ਸਾਧ ਸੰਗਤ, ਜਦੋਂ ਇਹ ਸਹਿਜ ਸੁਭਾਏ ਬਚਨ ਨਿਕਲੇ ਨੇ ਤੇ ਉਹ ਉਸੇ ਸਮੇਂ ਹੀ ਜਿਹੜੀ ਜੁਲਾਹੀ ਸੀ, ਉਹ ਕਿਹਾ ਜਾਂਦਾ ਕਿ ਪਾਗਲ ਹੋ ਗਈ। ਇੱਕ ਤਰ੍ਹਾਂ ਦੇ ਇਸ ਤਰ੍ਹਾਂ ਦੇ ਕਰਨਾ ਸ਼ੁਰੂ ਕਰ ਦਿੱਤਾ ਕਿ ਆਪਣੇ ਵਾਲ ਖੋਲ ਲਏ, ਬੋਲੀ ਜਾਂਦੀ ਆ ਵਾ ਤਵਾ, ਕੁਝ ਪਤਾ ਹੀ ਨਹੀਂ ਚੱਲਦਾ, ਝੱਲੀ ਜਿਹੀ ਹੋ ਗਈ। ਤੇ ਬਾਬਾ ਅਮਰਦਾਸ ਜੀ ਇਹ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਦੇ ਕੋਲ ਗਏ ਨੇ, ਇਸ਼ਨਾਨ ਕਰਾਉਂਦੇ ਨੇ। ਗੁਰੂ ਪਾਤਸ਼ਾਹ ਜੀ ਪੁੱਛਦੇ ਨੇ, ਅੱਜ ਥੋੜਾ ਲੇਟ ਹੋ ਗਏ ਹੋ, ਦੇਰੀ ਹੋ ਗਈ ਹੈ, ਕਾਰਨ? ਤੇ ਸਾਧ ਸੰਗਤ ਜੀ ਅੱਖਾਂ ਵਿੱਚ ਹੰਝੂ ਆ ਗਏ ਤੇ ਨਾਲ ਕਿਹਾ, ਗੁਰੂ ਪਾਤਸ਼ਾਹ ਜੀ ਮੈਂ ਡਿੱਗ ਗਿਆ ਸੀ। ਤੇ ਅੱਗੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਦੋਨਾਂ ਹੱਥਾਂ ਦੇ ਨਾਲ ਫੜ ਕੇ ਕਿਹਾ, ਅੱਜ ਤੁਸੀਂ ਡਿੱਗੇ ਨਹੀਂ, ਅੱਜ ਤੁਸੀਂ ਉੱਠ ਗਏ ਹੋ। ਅੱਜ ਤੁਸੀਂ ਜਿਵੇਂ ਫਲ ਜਿਹੜਾ ਪੂਰਾ ਪੱਕ ਜਾਂਦਾ ਹੈ ਨਾ ਤੇ ਉਹ ਆਪਣੇ ਆਪ ਜ਼ਮੀਨ ਤੇ ਡਿੱਗਦਾ, ਤੁਸੀਂ ਅੱਜ ਪੱਕੇ ਫਲ ਹੋ ਗਏ ਹੋ ਤੇ ਪ੍ਰਵਾਨ ਹੋ ਗਏ ਹੋ। ਸਾਧ ਸੰਗਤ ਇਹ ਬਚਨ ਕਰਦੇ ਨੇ ਗੁਰੂ ਪਾਤਸ਼ਾਹ ਜੀ, ਗੁਰਤਾ ਗੱਦੀ ਦੀ ਬਖਸ਼ਿਸ਼ ਕਰਦੇ ਨੇ। ਉਧਰੋਂ ਸਵੇਰ ਦਾ ਦੀਵਾਨ ਸਜਦਾ ਤੇ ਉਧਰੋਂ ਜੁਲਾਹਾ ਜੁਲਾਹੀ ਨੂੰ ਲੈ ਕੇ ਗੁਰੂ ਘਰ ਪਹੁੰਚ ਜਾਂਦਾ ਹੈ। ਜੁਲਾਹਾ ਸਾਰੀ ਘਟਨਾ ਦੱਸਦਾ ਕਿ ਇਸ ਤਰ੍ਹਾਂ ਸਵੇਰੇ ਜਦੋਂ ਬਾਬਾ ਅਮਰਦਾਸ ਜੀ ਆਏ ਨੇ ਤੇ ਉਹਨਾਂ ਦੀ ਆਵਾਜ਼ ਦੇ ਨਾਲ ਇਸਨੇ ਇਹ ਗੱਲ ਕਹੀ ਤੇ ਉਸ ਤੋਂ ਬਾਅਦ ਇਹ ਆਪਣੀ ਸੁੱਧ ਬੁੱਧ ਖੋ ਬੈਠੀ ਹੈ। ਸਾਧ ਸੰਗਤ ਜੀ, ਉਸ ਸਮੇਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਕਹਿੰਦੀ ਕਹਿੰਦੇ ਨੇ ਤੁਹਾਡੀ ਜਿਹੜੀ ਰਸਨਾ ਹੈ ਨਾ, ਇਸ ਨੂੰ ਹੁਣ ਤੁਸੀਂ ਧਿਆਨ ਨਾਲ ਕਿਸੇ ਨੂੰ ਬਚਨ ਕਰਨੇ ਨੇ ਤੇ ਧਿਆਨ ਨਾਲ ਬੋਲਿਓ। ਸਾਧ ਸੰਗਤ, ਬਾਬਾ ਅਮਰਦਾਸ ਜੀ ਨੇ ਗੁਰੂ ਅਮਰਦਾਸ ਗੁਰੂ ਅਮਰਦਾਸ ਜੀ ਬਣੇ ਨੇ। ਸਾਡੇ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ। ਜਿਹੜੀ ਬਖਸ਼ਿਸ਼ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਤੇ ਕਰਕੇ ਉਹਨਾਂ ਨੂੰ ਆਪਣਾ ਅੰਗ ਬਣਾ ਲਿਆ ਤੇ ਉਹਨਾਂ ਦੀ ਜੋਤ ਜਗਾਈ, ਇਸੇ ਤਰ੍ਹਾਂ ਹੀ ਬਾਬਾ ਅਮਰਦਾਸ ਜੀ ਤੇ ਬਖਸ਼ਿਸ਼ ਹੋਈ, ਉਹਨਾਂ ਦੀ ਸੇਵਾ ਪ੍ਰਵਾਨ ਹੋਈ ਤੇ ਉਹ ਸਾਧ ਸੰਗਤ ਜੀ ਗੁਰੂ ਅਮਰਦਾਸ ਜੀ ਬਣ ਗਏ। ਫਿਰ ਉਹ ਆਪਣੇ ਜੀਵਨ ਕਾਲ ਦੇ ਵਿੱਚ ਰਹਿੰਦਿਆਂ ਸੰਗਤ ਦੀ ਬੜੀ ਸੇਵਾ, ਇਹ ਨਹੀਂ ਕਿ ਸਮਾਂ ਆਇਆ ਕਿ ਜਦੋਂ ਗੁਰੂ ਦੀ ਉਪਾਧੀ ਮਿਲੀ ਤੇ ਉਹ ਆਪਣੇ ਜਿਹੜੇ ਕਰਮ ਨੇ ਉਹਨਾਂ ਤੋਂ ਪਿੱਛੇ ਹਟ ਗਏ ਨੇ। ਸਾਧ ਸੰਗਤ, ਸਾਡੇ ਗੁਰੂ ਸਾਹਿਬਾਨਾਂ ਦਾ ਜਦੋਂ ਇਤਿਹਾਸ ਪੜ੍ਹਦੇ ਆ ਨਾ, ਆਪਣੇ ਜੀਵਨ ਕਾਲ ਦੇ ਵਿੱਚ ਹੁੰਦਿਆਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਪੜ੍ਹਦੇ ਆ ਕਿ ਉਹ ਆਪੇ ਗੁਰੂ ਚੇਲਾ ਨੇ, ਪਰ ਸਾਧ ਸੰਗਤ ਧਿਆਨ ਨਾਲ ਜਦੋਂ ਇਤਿਹਾਸ ਪੜ੍ਹੀਏ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਤਾਂ ਆਪਣੇ ਚੇਲੇ ਨੂੰ ਗੁਰੂ ਬਣਾ ਕੇ ਮੱਥਾ ਟੇਕਿਆ।
ਗੁਰੂ ਅੰਗਦ ਦੇਵ ਜੀ ਨੇ ਵੀ ਆਪਣੇ ਜੀਵਨ ਕਾਲ ਦੇ ਵਿੱਚ ਹੁੰਦਿਆਂ ਆਪਣੇ ਹੱਥੀਂ ਸਾਧ ਸੰਗਤ ਬਾਬਾ ਅਮਰਦਾਸ ਜੀ ਨੂੰ ਗੁਰੂ ਬਣਾਇਆ ਤੇ ਉਹਨਾਂ ਦੇ ਅੱਗੇ ਮੱਥਾ ਟੇਕਿਆ। ਸੰਗਤ ਨੂੰ ਵੀ ਕਿਹਾ ਕਿ ਅੱਜ ਤੋਂ ਬਾਅਦ ਇਹ ਗੁਰਤਾ ਗੱਦੀ ਦੇ ਮਾਲਕ ਹੋਣਗੇ, ਇਹ ਜੋ ਕਹਿਣਗੇ ਸੋ ਸੰਗਤ ਨੇ ਉਹਨਾਂ ਦੇ ਬਚਨ ਮੰਨਣੇ ਨੇ। ਆਪ ਆਪਣੇ ਜੀਵਨ ਕਾਲ ਵਿੱਚ ਹੈ, ਬਾਅਦ ਵਿੱਚ ਜੋਤੀ ਜੋਤ ਸਮਾਉਂਦੇ ਨੇ, ਪਰ ਸੰਗਤ ਨੂੰ ਪਹਿਲਾਂ ਉਪਦੇਸ਼ ਕਰ ਦਿੰਦੇ ਨੇ ਕਿ ਅੱਜ ਤੋਂ ਬਾਅਦ ਗੁਰੂ ਗੁਰੂ ਅਮਰਦਾਸ ਜੀ ਨੇ। ਸਾਧ ਸੰਗਤ ਇਹ ਰੀਤ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਚੱਲਿਆ ਤੇ ਬਾਬਾ ਅਮਰਦਾਸ ਜੀ ਗੁਰੂ ਬਣੇ ਨੇ। ਉਸ ਤੋਂ ਬਾਅਦ ਉਹਨਾਂ ਨੇ ਬਾਉਲੀਆਂ ਦੇ ਨਿਰਮਾਣ ਕਰਵਾਏ, ਨਗਰ ਵਸਾਏ ਤੇ ਸੰਗਤਾਂ ਵਾਸਤੇ ਸਾਧ ਸੰਗਤ ਬੜੇ ਹੀ ਉਪਰਾਲੇ ਕੀਤੇ ਨੇ।